ਇੱਕ ਬੰਦੇ ਜਿਉਂਦੇ ਪ੍ਰਧਾਨ ਬਣ ਕੇ, ਇੱਕ ਦਿਨ ਕੱਟਦੇ ਹੈਵਾਨ ਬਣ ਕੇ, ਇੱਕ ਦਿਨ ਕੱਟਦੇ ਹੈਵਾਨ ਬਣ ਕੇ। ਐਸੇ ਹੀ ਝਮੇਲਿਆਂ ਦਾ ਹੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ। ਟਾਰਗੇਟ ਤੇ ਮੇਰਾ ਇਹੀ ਹੈ ਕਿ ਜਿਵੇਂ ਅੱਜ ਕੱਲ੍ਹ ਦੀ ਯੂਥ ਗਾਣਿਆਂ ਨੂੰ ਜਿਵੇਂ ਪਸੰਦ ਕਰਦੀ ਆ, ਉਵੇਂ ਕਵੀਸ਼ਰੀ ਕਲਾ ਨੂੰ ਕਰੇ, ਤੇ ਮੈਂ ਕਹਿੰਦੀ ਆ ਕਿ ਮੇਰਾ ਉਦੋਂ ਸੁਪਨਾ ਪੂਰਾ ਹੋ ਜਾਵੇਗਾ ਜਦੋਂ ਇਹ ਨੌਜਵਾਨ ਪੀੜ੍ਹੀ ਕਵੀਸ਼ਰੀ ਕਲਾ ਨੂੰ ਵੀ ਓਨਾ ਪਿਆਰ ਕਰੂਗੀ। ਸਰਸਾ ਨੂੰ ਲੰਘ ਕੇ ਤੇਜ ਬਾਜਾਂ ਵਾਲੇ, ਤਾਜਾਂ ਵਾਲੇ ਪੁੱਜੇ ਚਮਕੌਰ, ਦਿਖਾਵਣ ਜੌਹਰ ਕਰਨ ਸਿੰਘ ਗੌਰ ਜੀ ਗੁਰਾਂ ਦੀ ਗੱਲ ਤੇ। ਸਤਿਗੁਰ ਜੀ ਕਹਿੰਦੇ ਨੇ ਪਰਖ ਦਾ ਟਾਈਮ ਜੀ, ਹੋ ਜੋ ਕਾਇਮ, ਟਿੱਡੀ ਦਲ ਆਉਣਾ ਜੀ, ਨਾ ਘਬਰਾਉਣਾ, ਹਰੀ ਗੁਣ ਗਾਉਣਾ। ਪਾਸ ਤੁਸੀਂ ਹੋਣਾ, ਸ਼ਹੀਦੀਆਂ ਪਾਉਣਾ ਤੇ ਫਰਜ਼ ਨਿਭਾਉਣਾ, ਸਿੱਖੀ ਦੀ ਸ਼ਾਨ ਨੂੰ ਹੋਰ ਵਧਾਉਣਾ ਤੇ ਅੱਜ ਦਾ ਕੰਮ ਨਾ ਛੱਡਣਾ ਕੱਲ੍ਹ ਤੇ। ਹੋ ਰੀਲਾਂ ਉੱਤੇ ਨੱਚ ਕੇ ਨਾ ਬੰਦੇ ਨਾਲ ਜੋੜੇ ਮੈਂ, ਜਿੰਨੇ ਵੀ ਆ ਫੈਨ ਸਾਰੇ ਚੰਗੇ ਭਾਵੇਂ ਥੋੜ੍ਹੇ ਨੇ। ਹੋ ਰੀਲਾਂ ਉੱਤੇ ਨੱਚ ਕੇ ਨਾ ਬੰਦੇ ਨਾਲ ਜੋੜੇ ਮੈਂ, ਜਿੰਨੇ ਵੀ ਆ ਫੈਨ ਸਾਰੇ ਚੰਗੇ ਭਾਵੇਂ ਥੋੜ੍ਹੇ ਨੇ। ਉਹ ਸੱਜੇ ਹੱਥ ਕੜਾ, ਪੈਰੀਂ ਜੁੱਤੀ ਕੱਢਵੀਂ, ਰੱਖਾਂ ਸਿਰ ਦਸਤਾਰ ਮੈਂ ਸਜਾ। ਹੋਏ ਆਉਣ ਵਾਲੀਆਂ ਨਸਲਾਂ ਲਈ ਬਣਾਂ ਐਗਜ਼ੈਂਪਲ ਮੈਂ, ਬਖਸ਼ੀਂ ਤੂੰ ਚੜ੍ਹਦੀ ਕਲਾ। ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਥਾਲੀ 'ਚ ਪਰੋਸਣਾ ਚਾਹੀਦਾ ਜਿਹੜੇ ਕੌਮ ਦੇ ਹੀਰੇ ਆ। ਜੀ, ਜੀ। ਉਹਨਾਂ ਨੂੰ ਮਾਣ ਸਨਮਾਨ ਬਣਦਾ ਪੂਰਾ ਦੇਣਾ ਚਾਹੀਦਾ ਆ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਅਸੀਂ ਇਸ ਵੇਲੇ ਪਿੰਡ ਡੇਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਤੁਹਾਨੂੰ ਅੱਜ ਇੱਕ ਭੈਣ ਦੇ ਨਾਲ ਮਿਲਾਉਂਦੇ ਹਾਂ। ਜੀ ਹਾਂ, ਕਵੀਸ਼ਰੀ ਦੇ ਵਿੱਚ ਬਹੁਤ ਹੀ ਵਧੀਆ ਆਵਾਜ਼ ਹੈ ਤੇ ਬਹੁਤ ਹੀ ਵਧੀਆ ਉਹਨਾਂ ਦਾ ਅੰਦਾਜ਼ ਹੈ। ਤਾਂ ਕਿੱਥੋਂ ਕਿੱਥੋਂ ਤੱਕ ਉਹਨਾਂ ਨੇ ਕਵੀਸ਼ਰੀ ਨੂੰ ਲੈ ਕੇ ਕਿੱਥੋਂ ਕਿੱਥੋਂ ਤੱਕ ਜਿਹੜਾ ਗਏ ਨੇ ਤੇ ਉਹਨਾਂ ਦਾ ਉਸਤਾਦ ਕੌਣ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਸ ਵੇਲੇ ਖਡੂਰ ਸਾਹਿਬ ਹਲਕੇ ਦੇ ਪਿੰਡ ਡੇਰਾ ਸਾਹਿਬ ਦੇ ਵਿੱਚ ਮੌਜੂਦ ਹਾਂ, ਤਾਂ ਉਹ ਮਿਲਾਉਂਦੇ ਹਾਂ। ਭੈਣੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਬਾਕੀ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਸਾਡੇ ਜਿੰਨੇ ਵੀ ਦਰਸ਼ਕ ਜੁੜੇ ਨੇ, ਮੈਂ ਚਾਹਾਂਗਾ ਕੋਈ ਕਵੀਸ਼ਰੀ, ਕੋਈ ਕਵਿਤਾ ਜਿਹੜੀ ਹੈ ਮਹਾਰਾਜ ਦੇ ਨਾਲ ਜੋੜਦੀ ਹੋਈ, ਗੁਰੂ ਨਾਲ ਜੋੜਦੀ ਹੋਈ, ਉਹ ਸਾਡੇ ਦਰਸ਼ਕਾਂ ਨੂੰ ਸੁਣਾਈ ਜਾਵੇ।
ਇੱਕ ਬੰਦੇ ਜਿਉਂਦੇ ਪ੍ਰਧਾਨ ਬਣ ਕੇ, ਇੱਕ ਦਿਨ ਕੱਟਦੇ ਹੈਵਾਨ ਬਣ ਕੇ, ਇੱਕ ਦਿਨ ਕੱਟਦੇ ਹੈਵਾਨ ਬਣ ਕੇ। ਐਸੇ ਹੀ ਝਮੇਲਿਆਂ ਦਾ ਹੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ।
ਬਹੁਤ ਹੀ ਪਿਆਰੀ ਆਵਾਜ਼ ਹੈ। ਮੈਂ ਚਾਹਾਂਗਾ ਭੈਣੇ, ਹੁਣ ਆਪਣੇ ਬਾਰੇ ਕੋਈ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਹਾਂਜੀ, ਜ਼ਰੂਰ।
ਕਿਹੜਾ ਪਿੰਡ ਹੈ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਜੀ ਮਨਪ੍ਰੀਤ ਕੌਰ ਫਾਨੀ ਤਖੱਲਸ ਲੱਗਦਾ ਨਾਲ, ਤੇ ਪਿੰਡ ਜੀ ਮੇਰਾ ਡੇਰਾ ਸਾਹਿਬ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੱਦੀ ਪੁਰਖੀ ਨਗਰ ਆ। ਜੀ। ਉਹਨਾਂ ਜੀ ਦੇ ਪਿਤਾ ਮਹਿਤਾ ਕਾਲੂ ਜੀ ਦਾ ਇਹ ਜਨਮ ਸਥਾਨ ਆ ਜੀ।
ਜੀ। ਹਾਂਜੀ। ਤਾਂ ਉਸਤਾਦ ਕੌਣ ਹੈ ਕਵੀਸ਼ਰੀ ਦੇ ਵਿੱਚ ਤੇ ਕਿੱਥੋਂ ਕਿੱਥੋਂ ਤੱਕ ਤੁਸੀਂ ਗਏ ਹੋ ਕਵੀਸ਼ਰੀ ਦੇ ਵਿੱਚ?
ਹਾਂਜੀ, ਉਸਤਾਦ ਜੀ, ਪਹਿਲੇ ਮੇਰੇ ਉਸਤਾਦ ਜੀ ਸਰਦਾਰ ਕਾਰਜ ਸਿੰਘ ਜੀ, ਜਿਨ੍ਹਾਂ ਦਾ ਪਿੰਡ ਰਾਲਚਲ ਸਾਡੇ ਤੋਂ 2-3 ਕਿਲੋਮੀਟਰ ਹੀ ਦੂਰ ਆ। ਤੇ ਬਾਅਦ ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਉਸਤਾਦ ਮੇਰੇ ਗਿਆਨੀ ਅਮਰਜੀਤ ਸਿੰਘ ਜੀ ਸਭਰਾਵਾਂ ਵਾਲੇ ਹੋਏ।
ਮੈਂ ਚਾਹਾਂਗਾ ਜਿਹੜਾ ਤੁਸੀਂ ਰਿਕਾਰਡ ਇੱਕ ਤੋੜਿਆ ਸੀ, 132 ਕਲੀਆ ਛੰਦ ਜਿਹੜਾ ਹੈ, ਉਹ ਸੰਗਤ ਨੂੰ ਮੈਂ ਚਾਹਾਂਗਾ ਜਿੰਨੇ ਵੀ ਜੁੜੇ ਉਹਨਾਂ ਨੂੰ ਜ਼ਰੂਰ ਸੁਣਾਇਆ ਜਾਵੇ ਜੀ।
ਸਰਸਾ ਨੂੰ ਲੰਘ ਕੇ ਤੇਜ ਬਾਜਾਂ ਵਾਲੇ, ਤਾਜਾਂ ਵਾਲੇ ਪੁੱਜੇ ਚਮਕੌਰ, ਦਿਖਾਵਣ ਜੌਹਰ ਕਰਨ ਸਿੰਘ ਗੌਰ ਜੀ ਗੁਰਾਂ ਦੀ ਗੱਲ ਤੇ। ਸਤਿਗੁਰ ਜੀ ਕਹਿੰਦੇ ਨੇ ਪਰਖ ਦਾ ਟਾਈਮ ਜੀ, ਹੋ ਜੋ ਕਾਇਮ, ਟਿੱਡੀ ਦਲ ਆਉਣਾ ਜੀ, ਨਾ ਘਬਰਾਉਣਾ, ਹਰੀ ਗੁਣ ਗਾਉਣਾ। ਪਾਸ ਤੁਸੀਂ ਹੋਣਾ, ਸ਼ਹੀਦੀਆਂ ਪਾਉਣਾ ਤੇ ਫਰਜ਼ ਨਿਭਾਉਣਾ, ਸਿੱਖੀ ਦੀ ਸ਼ਾਨ ਨੂੰ ਹੋਰ ਵਧਾਉਣਾ ਤੇ ਅੱਜ ਦਾ ਕੰਮ ਨਾ ਛੱਡਣਾ ਕੱਲ੍ਹ ਤੇ।
ਬਹੁਤ ਹੀ ਪਿਆਰੀ ਆਵਾਜ਼ ਹੈ। ਤਾਂ ਹੁਣ ਤੁਸੀਂ ਇਸ ਟਾਈਮ ਜਿਹੜਾ ਹੈ ਟਾਰਗੇਟ ਕੀ ਹੈ ਭੈਣੇ, ਕਿੱਥੋਂ ਤੱਕ ਪਹੁੰਚਣਾ ਹੈ ਔਰ ਇਹ ਕਲਾ ਨੂੰ ਲੈ ਕੇ ਕਿੱਥੋਂ ਤੱਕ ਜਾਣਾ ਹੈ?
ਹਾਂਜੀ ਵੀਰ ਜੀ, ਟਾਰਗੇਟ ਤੇ ਮੇਰਾ ਇਹੀ ਹੈ ਕਿ ਜਿਵੇਂ ਅੱਜ ਕੱਲ੍ਹ ਦੀ ਯੂਥ ਗਾਣਿਆਂ ਨੂੰ ਜਿਵੇਂ ਪਸੰਦ ਕਰਦੀ ਆ, ਉਵੇਂ ਕਵੀਸ਼ਰੀ ਕਲਾ ਨੂੰ ਕਰੇ ਤੇ ਮੈਂ ਕਹਿੰਦੀ ਆ ਕਿ ਮੇਰਾ ਉਦੋਂ ਸੁਪਨਾ ਪੂਰਾ ਹੋ ਜਾਵੇਗਾ ਜਦੋਂ ਇਹ ਨੌਜਵਾਨ ਪੀੜ੍ਹੀ ਕਵੀਸ਼ਰੀ ਕਲਾ ਨੂੰ ਵੀ ਓਨਾ ਪਿਆਰ ਕਰੂਗੀ ਜਿੰਨਾ ਕਿ ਗਾਇਕੀ ਨੂੰ ਕਰਦੀ ਹੈ।
ਭੈਣੇ, ਉਹਨਾਂ ਭੈਣਾਂ ਵਾਸਤੇ ਕੀ ਮੈਸੇਜ ਰਹਿਣ ਵਾਲਾ ਜਿਹੜੇ ਸੋਸ਼ਲ ਮੀਡੀਆ ਤੇ ਸਿਰ ਤੇ ਦਮਾਲੇ ਸਜਾਉਣ ਦੇ ਬਾਵਜੂਦ ਜਿਹੜੀਆਂ ਵੀਡੀਓ ਪਾਉਂਦੀਆਂ ਨੇ, ਕੋਈ ਕਮੇਡੀ ਵਾਲੀਆਂ ਵੀਡੀਓ ਪੈਂਦੀਆਂ ਨੇ, ਨਾਲ ਉਹਨਾਂ ਦੇ ਪਤੀ ਵੀ ਹੁੰਦੇ ਨੇ, ਉਹਨਾਂ ਵੀ ਦਮਾਲੇ ਸਜਾਏ ਹੁੰਦੇ ਨੇ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਰਹੇਗਾ?
ਉਹਨਾਂ ਲਈ ਤੇ ਵੀਰ ਜੀ ਮੈਂ ਛੇਤੀ ਇੱਕ ਗਾਣਾ ਕਰਾਂਗੀ, ਤੋ ਉਹਦੇ ਦੋ ਕੁ ਬੰਦ ਮੈਂ ਤੁਹਾਨੂੰ ਸੁਣਾਉਣੀ ਆ। ਜ਼ਰੂਰ ਜੀ, ਜ਼ਰੂਰ। ਉਹ ਲਿਖਿਆ ਜੀ, ਹੋ ਰੀਲਾਂ ਉੱਤੇ ਨੱਚ ਕੇ ਨਾ ਬੰਦੇ ਨਾਲ ਜੋੜੇ ਮੈਂ, ਜਿੰਨੇ ਵੀ ਆ ਫੈਨ ਸਾਰੇ ਚੰਗੇ ਭਾਵੇਂ ਥੋੜ੍ਹੇ ਨੇ। ਹੋ ਰੀਲਾਂ ਉੱਤੇ ਨੱਚ ਕੇ ਨਾ ਬੰਦੇ ਨਾਲ ਜੋੜੇ ਮੈਂ, ਜਿੰਨੇ ਵੀ ਆ ਫੈਨ ਸਾਰੇ ਚੰਗੇ ਭਾਵੇਂ ਥੋੜ੍ਹੇ ਨੇ। ਉਹ ਸੱਜੇ ਹੱਥ ਕੜਾ, ਪੈਰੀਂ ਜੁੱਤੀ ਕੱਢਵੀਂ, ਰੱਖਾਂ ਸਿਰ ਦਸਤਾਰ ਮੈਂ ਸਜਾ। ਹੋਏ ਆਉਣ ਵਾਲੀਆਂ ਨਸਲਾਂ ਲਈ ਬਣਾ ਐਗਜ਼ੈਂਪਲ ਮੈਂ, ਬਖਸ਼ੀਂ ਤੂੰ ਚੜ੍ਹਦੀ ਕਲਾ। ਹੋਏ ਆਉਣ ਵਾਲੀਆਂ ਨਸਲਾਂ ਲਈ ਬਣਾ ਐਗਜ਼ੈਂਪਲ ਮੈਂ, ਬਖਸ਼ੀਂ ਤੂੰ ਚੜ੍ਹਦੀ ਕਲਾ।
ਕਿਆ ਬਾਤ ਹੈ ਜੀ, ਬਹੁਤ ਹੀ ਪਿਆਰੀਆਂ ਚੀਜ਼ਾਂ ਤੁਸੀਂ ਜਿਹੜੀਆਂ ਉਹ ਲਿਖੀਆਂ ਨੇ। ਤੇ ਕਿਵੇਂ ਦਾ ਜਿਹੜਾ ਰਿਸਪੌਂਸ ਹੈ, ਕਿਵੇਂ ਦਾ ਪਿਆਰ ਹੈ ਜਿਹੜਾ ਉਹ ਜਿੱਥੇ ਤੁਸੀਂ ਜਾਂਦੇ ਹੋ, ਗੁਰਸਿੱਖ ਜਿਹੜੇ ਸੰਗਤ ਹੈ ਉਹਨਾਂ ਵੱਲੋਂ ਮਿਲਦਾ ਹੈ?
ਹਾਂਜੀ, ਅਸੀਂ ਤੇ ਵੀਰ ਜੀ ਜਿਸ ਵੀ ਜਗ੍ਹਾ ਜਾਂਦੇ ਹਾਂ, ਉੱਥੋਂ ਸਾਨੂੰ ਰਿਸਪੌਂਸ ਬਹੁਤ ਹੀ ਵਧੀਆ ਮਿਲਦਾ ਆ।
ਕਿਉਂਕਿ ਵੇਖੋ, ਮਿਹਨਤ ਹੀ ਰੰਗ ਲਿਆਉਂਦੀ ਆ ਬੰਦੇ ਦੇ, ਹਨਾ। ਜੀ, ਜੀ। ਤੇ ਮੈਂ ਮੰਨਦੀ ਹਾਂ ਕਿ ਸਾਡੀ ਮਿਹਨਤ ਹੁਣ ਹੌਲੀ ਹੌਲੀ ਰੰਗ ਲਿਆ ਰਹੀ ਆ ਤੇ ਸੰਗਤ ਸਾਨੂੰ ਬਹੁਤ ਪਿਆਰ ਦਿੰਦੀ ਆ। ਮੇਰੇ ਦੋ ਨਗਮੇ ਵੀ ਆਏ ਹੋਏ, ਇੱਕ ਦੋਹਰੇ ਕਿਰਦਾਰ ਤੇ ਫੋਟੋ ਗੱਡੀ ਤੋਂ ਲਹਿਣੀ ਸੰਤਾਂ ਦੀ, ਉਹ ਵੀ ਦੋ ਨਗਮੇ ਆਏ ਹੋਏ ਆ ਤੇ ਉਹਨੂੰ ਵੀ ਸੰਗਤਾਂ ਨੇ ਬਹੁਤ ਪਿਆਰ ਦਿੱਤਾ।
ਸੁਣਾ ਦਿਓ, ਮੈਂ ਤਾਂ ਚਾਹਾਂਗਾ।
ਹਾਂਜੀ।
ਜੀ, ਜੀ। ਹਾਂਜੀ।
ਹੋ ਗੁੱਟਾਂ ਵਿੱਚ ਕੜੇ ਤੈਨੂੰ ਚੁੱਭਦੇ ਆ ਬੜੇ, ਪੱਗਾਂ ਨਾ ਗਰਾਰੀ ਤੇਰੀ ਤੀਜੇ ਦਿਨ ਅੜੇ। ਹੋ ਗੁੱਟਾਂ ਵਿੱਚ ਕੜੇ ਤੈਨੂੰ ਚੁੱਭਦੇ ਆ ਬੜੇ, ਪੱਗਾਂ ਨਾ ਗਰਾਰੀ ਤੇਰੀ ਤੀਜੇ ਦਿਨ ਅੜੇ। ਹੋ ਜਦੋਂ ਜਦੋਂ ਜਿੱਥੇ ਜਿੱਥੇ ਲੋੜ ਪਈ ਤੈਨੂੰ, ਕੋਈ ਸਾਡੇ ਵਾਂਗੂ ਖੜਦਾ ਵੀ ਨਹੀਂ। ਸਾਡੇ ਨਾਲ ਬਣਦੀ ਨਾ ਤੇਰੀ ਸਰਕਾਰੇ, ਤੇਰਾ ਸਾਡੇ ਬਿਨਾਂ ਸਰਦਾ ਵੀ ਨਹੀਂ।
ਬਹੁਤ ਹੀ ਪਿਆਰੀ ਆਵਾਜ਼ ਹੈ ਜੀ। ਤਾਂ ਭੈਣੇ, ਹੁਣ ਕਲਾਸ ਵੀ ਲੈ ਰਹੇ ਹੋ ਕੋਈ kavishree ਦੀ ਕਲਾਸ, ਇਹ ਲਿਖਦੇ, ਆਪ ਹੀ ਲਿਖਦੇ ਹੋ ਤੇ ਆਪ ਹੀ ਗਾਉਂਦੇ ਹੋ ਕਿ ਜਾਂ ਫਿਰ ਕੋਈ ਰਾਈਟਰ ਵੀ ਹੈ?
ਨਹੀਂ, ਇਹ ਜਿਹੜੇ ਦੋ ਸੌਂਗ ਮੈਂ ਕੀਤੇ ਹੋਏ ਆ, ਇਹ ਆਪਣੇ ਅੰਮ੍ਰਿਤਸਰ ਦੇ ਆ ਭਾਜੀ, ਉਹਨਾਂ ਦਾ ਨਾਮ ਮੱਲੀ ਜਰਨੈਲ।
ਜੀ, ਜੀ।
ਉਹਨਾਂ ਦੇ ਲਿਖੇ ਹੋਏ ਆ ਤੇ ਬਾਕੀ ਚੀਜ਼ਾਂ ਮੈਂ ਖੁਦ ਹੀ ਲਿਖਦੀ ਹਾਂ।
ਟੀਮ ਦੇ ਵਿੱਚ ਤੁਹਾਡੇ ਨਾਲ ਕੌਣ ਕੌਣ ਹੈ ਜੀ?
ਟੀਮ ਦੇ ਵਿੱਚ ਜੀ ਇੱਕ ਭੈਣ ਅੰਮ੍ਰਿਤਸਰ ਦੇ ਆ ਨਾਲ, ਜੀ, ਜੀ। ਉਹਨਾਂ ਦਾ ਨਾਮ ਪਰਮਿੰਦਰ ਕੌਰ ਆ, ਸ਼੍ਰੋਮਣੀ ਕਮੇਟੀ 'ਚ ਆ। ਅੱਛਾ ਜੀ। ਤੇ ਇੱਕ ਭੈਣ ਅਟਾਰੀ ਕੋਲੋਂ ਨੇ, ਉਹਨਾਂ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਉਹਨਾਂ ਵਾਸਤੇ ਭੈਣਾਂ ਕੀ ਕਹਿਣਾ ਚਾਹੋਗੇ, ਜਿਹੜੇ ਡਾਂਸਰਾਂ ਦੇ ਉੱਪਰੋਂ ਦੀ ਬਹੁਤ ਨੋਟ ਵਾਰਦੇ ਨੇ ਲੋਕੀ, ਵਿਆਹਾਂ ਸ਼ਾਦੀਆਂ 'ਚ ਲੱਖਾਂ ਖਰਚ ਹੁੰਦੇ ਨੇ, ਪਰ ਜਦੋਂ ਕੋਈ ਗੁਰੂ ਘਰ ਦੇ ਵਜ਼ੀਰ ਭੇਟਾ ਦੇਣੀ ਹੋਵੇ, ਕਿਸੇ ਗੁਰੂ ਘਰ ਦੇ ਵਜ਼ੀਰ ਨੂੰ ਜਾਂ ਕਵੀਸ਼ਰੀ ਨੂੰ ਭੇਟਾ ਦੇਣੀ ਹੋਵੇ, ਕਿਉਂਕਿ ਉਹ ਵੀ ਆਪਣਾ ਕਿਰਾਇਆ ਭਾੜਾ ਖਰਚ ਕੇ ਪਹੁੰਚੇ ਹੁੰਦੇ, ਤਾਂ ਉਦੋਂ ਲੋਕ ਝਿੱਸੀ ਵੱਟਦੇ ਨੇ।
ਬਿਲਕੁਲ।
ਜੀ।
ਇਹਨਾਂ ਬਾਰੇ ਤੇ ਵੀਰ ਜੀ ਮੈਂ ਇਹ ਕਹਿਣਾ ਚਾਹੂੰਗੀ ਕਿ ਵੇਖੋ, ਜੇ ਤੇ ਆਪਾਂ ਕਹਿੰਦੇ ਹੁੰਦੇ ਨਾ ਕਿ ਥਾਲੀ 'ਚ ਜੋ ਪਰੋਸਾਂਗੇ, ਤੇ ਉਹੀ ਖਾਣਾ ਪੈਣਾ।
ਜੀ, ਜੀ।
ਤੇ ਮੈਂ ਸਮਝਦੀ ਹਾਂ ਜੇ ਆਪਾਂ ਪਰੋਸਦੇ ਉਹਨਾਂ, ਹਨਾ, ਗਲਤ ਚੀਜ਼ਾਂ ਨੂੰ ਆ, ਤੇ ਅੱਜ ਦੀ ਜਨਰੇਸ਼ਨ, ਹਨਾ, ਯੂਥ ਕਹਿ ਲਓ, ਤੇ ਉਹ ਚੀਜ਼ ਉਹ ਖਾਣਾ ਪਸੰਦ ਕਰੇਗੀ। ਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਥਾਲੀ 'ਚ ਪਰੋਸਣਾ ਚਾਹੀਦਾ ਜਿਹੜੇ ਕੌਮ ਦੇ ਹੀਰੇ ਆ।
ਜੀ, ਜੀ।
ਉਹਨਾਂ ਨੂੰ ਮਾਣ ਸਨਮਾਨ ਬਣਦਾ ਪੂਰਾ ਦੇਣਾ ਚਾਹੀਦਾ ਆ, ਤਾਂ ਜੋ ਆਪਣੀ ਆਉਣ ਵਾਲੀ ਪੀੜ੍ਹੀ ਵੀ ਆਪਣੇ ਤੇ ਮਾਣ ਕਰ ਸਕੇ।
ਹੁਣ ਸਾਡੇ ਦਰਸ਼ਕਾਂ ਨੂੰ ਕੀ ਸੁਣਾਉਣ ਜਾ ਰਹੇ ਹੋ, ਜਿਹੜਾ ਤੁਸੀਂ ਜ਼ਿਆਦਾ ਸਟੇਜਾਂ ਤੇ ਗਾਉਂਦੇ ਤੇ ਲੋਕਾਂ ਦਾ ਵੀ, ਸਿੱਖ ਸੰਗਤਾਂ ਦਾ ਵੀ ਜਿਹੜਾ ਉਹ ਪਿਆਰ ਮਿਲਦਾ ਹੋਵੇ?
ਹਾਂਜੀ, ਮੈਂ ਆਪਣੇ ਇਲਾਕੇ ਦੀ ਸ਼ਾਨ, ਜਿਵੇਂ ਆਪਾਂ ਕਹਿ ਲਈਏ ਕਿ ਆਪਣੇ ਤਰਨਤਾਰਨ ਇਲਾਕੇ ਦੇ ਸਾਰੇ ਜਿੰਨੇ ਵੀ ਪਿੰਡ ਆ ਤੇ ਉਹਨਾਂ ਦੇ ਸ਼ਹੀਦ ਸਿੰਘ ਜਿਹੜੇ ਹੋਏ ਸਾਰੇ ਪਿੰਡਾਂ ਦੇ, ਉਹਨਾਂ ਦੇ ਅਸੀਂ ਇੱਕ ਕਵਿਤਾ ਖੋਜ ਕਰਕੇ ਲਿਖ ਰਹੇ ਹਾਂ, ਉਹ ਆਪਦੇ ਸਾਹਮਣੇ ਰੱਖਦੇ ਹਾਂ। ਬੱਬਰਾਂ ਦਾ ਬੱਬਰ ਉਹ ਦਾਸੂਵਾਲ ਦਾ, ਜਿਹਦਾ ਨਾਮ ਸੁਣੋ ਸੁਖਦੇਵ ਸਿੰਘ ਸੀ। ਸਿਟੀ ਥਾਣਾ ਲੁੱਟਿਆ ਸੀ ਜਿਸ ਬਾਪੂ ਨੇ, ਪ੍ਰਭ ਸੋ ਕੈਨੇਡੀਅਨ ਉਹਦਾ ਨਾਮ ਸੀ। ਸੁਣ ਨਾਮ ਜਿਹੜੇ ਸਰਕਾਰ ਕੰਬਦੀ, ਅੱਜ ਤੁਹਾਨੂੰ ਸਾਰੇ ਉਹ ਸੁਣਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ। ਕੌਣ ਸੀ ਜੋ ਨੀਚੇ ਸੇ ਉੱਪਰ ਭੇਜਤਾ, ਬ੍ਰਹਮ ਅਵਤਾਰ ਸਿੰਘ ਕੀਹਦਾ ਨਾਮ ਸੀ? ਸ਼ਿੱਬੂ ਕਹਿੰਦਾ ਦੇਖਣੀ ਬ੍ਰਹਮੀ ਚਾਹਵਾਂ ਮੈਂ, ਕਾਲ ਬਣ ਦਿੱਤੇ ਉਸ ਨੂੰ ਦੀਦਾਰ ਸੀ। ਬਾਬੇ ਮਾਣੋ ਚਾਹਲ ਨੂੰ ਜੀ ਕੌਣ ਭੁੱਲ ਜਾਊ, ਸੁਰਜੀਤ ਸਿੰਘ ਬਹਿਲੇ ਦਾ ਲਿਖਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ।
ਬਹੁਤ ਪਿਆਰੀ ਆਵਾਜ਼। ਤੇ ਮੈਂ ਦਰਸ਼ਕਾਂ ਨੂੰ ਇਹ ਵੀ ਦੱਸ ਦਵਾਂ ਕਿ ਹਾਲੇ ਇਹ ਲਿਖਣ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਤਰਨਤਾਰਨ ਸਾਹਿਬ ਖੇਮਕਰਨ ਤੋਂ ਲੈ ਕੇ ਇੱਧਰ ਖਡੂਰ ਸਾਹਿਬ ਤੱਕ ਜਿੰਨੇ ਵੀ ਤਰਨਤਾਰਨ, ਮੈਂ ਮਾਝੇ ਦੇ ਜ਼ਿਲ੍ਹਾ ਤਰਨਤਾਰਨ ਦੇ ਨਾਲ ਜੁੜਦੇ ਹਲਕਿਆਂ ਦੀ ਜੇ ਗੱਲ ਕਰਾਂ, ਨੌਆਂ ਹਲਕਿਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਉਹ ਸ਼ਹੀਦ ਹੋਏ ਨੇ। ਤਾਂ ਹਾਲੇ ਸ਼ੁਰੂਆਤ ਹੈ, ਇਹ ਪੂਰੇ ਨਾਮ ਇਹ ਕਵਿਤਾ ਦੇ ਵਿੱਚ ਹਾਲੇ ਉਹਨਾਂ ਨੇ ਦੱਸਿਆ ਕਿ ਪਾਉਣੇ ਆ। ਭੈਣਾ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਅਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ, ਸੰਦੇਸ਼ ਰਹੇਗਾ ਜੀ?
ਨੌਜਵਾਨ ਪੀੜ੍ਹੀ ਨੂੰ ਤੇ ਮੇਰਾ ਸੰਦੇਸ਼ ਨਹੀਂ, ਬੇਨਤੀ ਹੈ ਜੀ ਕਿ ਪਰਮਾਤਮਾ ਤੁਹਾਡੇ ਸਭ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਿੱਖੀ ਸਿਦਕ ਤੇ ਭਰੋਸਾ ਹਨਾ ਤੁਸੀਂ ਜ਼ਰੂਰ ਰੱਖੋ। ਤੇ ਗੁਰੂ ਦੀ ਕਿਰਪਾ ਦੇ ਨਾਲ ਹੁਣ ਬਹੁਤ ਸਾਰੇ ਨੌਜਵਾਨ ਸਿੱਖੀ ਵੱਲ ਵਧ ਰਹੇ ਆ, ਭਾਵ ਕਿ ਕੇਸ ਦਾੜ੍ਹੇ ਰੱਖ ਰਹੇ ਆ। ਤੇ ਭੈਣਾਂ ਨੂੰ ਵੀ ਮੇਰੀ ਬੇਨਤੀ ਆ ਕਿ ਅੰਮ੍ਰਿਤਪਾਨ ਕਰੋ। ਗੁਰੂ ਸਾਹਿਬ ਦਾ ਜੇ ਤੁਸੀਂ ਦਮਾਲਾ ਸਾਹਿਬ ਸਜਾਉਂਦੇ ਹੋ ਤੇ ਉਹ ਚੰਗੀ ਤਰ੍ਹਾਂ ਸਜਾਓ, ਨਾ ਕਿ ਹੋਰ ਹੀ ਫੈਸ਼ਨਾਂ ਵੱਲ ਧਿਆਨ ਦਿਓ। ਇੰਨੀਆਂ ਕੁ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਵੇਖਿਆ ਕਿ ਕਿੰਨੀ ਪਿਆਰੀ ਆਵਾਜ਼ ਹੈ। ਨਹੀਂ ਤਾਂ ਅੱਜ ਕੱਲ੍ਹ ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਭੈਣਾਂ ਨੇ, ਉਹ ਸੋਸ਼ਲ ਮੀਡੀਆ ਤੇ ਜਿਹੜਾ ਹੈ ਫਾਲੋਅਰ ਵਧਾਉਣ ਦੇ ਚੱਕਰ ਦੇ ਵਿੱਚ ਬਹੁਤ ਕੁਝ ਕਰ ਰਹੀਆਂ, ਤੇ ਉਹਨਾਂ ਦੇ ਲਈ ਇੱਕ ਸੇਧ ਵੀ ਹੈ, ਉਹਨਾਂ ਨੂੰ ਇੱਕ ਮੈਸੇਜ ਵੀ ਹੈ ਕਿ ਗੁਰੂ ਘਰ ਦੇ ਨਾਲ ਜਿਹੜਾ ਹੈ ਉਹ ਜੁੜਿਆ ਜਾਵੇ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।